ਬਹੁਤ ਲੋਕ ਇਹ ਹੈਰਾਨ ਹੁੰਦੇ ਹੋਣਗੇ ਕਿ ਆਖਿਰਕਾਰ ਸਿਨੇਮਾ ਰੋਡ ਦੇ ਵਿੱਚ ਤੁਹਾਨੂੰ ਇੰਨੀ ਜਗ੍ਹਾ ਕਿਵੇਂ ਦਿੱਖ ਗਈ, ਵੀ ਇੰਨਾ ਖੁੱਲਾ ਡੁੱਲਾ ਕਿਵੇਂ ਹੋ ਗਿਆ ਹੈ।
ਪ੍ਰਸ਼ਾਸਨ ਨੇ ਕਦਮ ਜਿਹੜਾ ਚੱਕਿਆ ਆ, ਪਬਲਿਕ ਵਾਸਤੇ ਨਹੀਂ ਚੱਕਿਆ, ਕਿਸੇ ਇੱਕ ਲੀਡਰ ਨੂੰ ਖੁਸ਼ ਕਰਨ ਲਈ ਚੱਕਿਆ।
ਇਸ ਮਾਰਕੀਟ ਦੇ ਦੁਕਾਨਦਾਰ ਕਿੰਨੇ ਪਰੇਸ਼ਾਨ ਹੈ, ਤੁਸੀਂ ਸੋਚ ਕੇ ਸੋਚ ਵੀ ਨਹੀਂ ਸਕਦੇ।
ਇਹ ਦੁਕਾਨਦਾਰ ਨੂੰ ਫੀਲ ਹੁੰਦਾ ਕਿ ਜਦੋਂ ਸਾਡਾ ਸੀਜ਼ਨ ਆਉਂਦਾ ਹੈ, ਪ੍ਰਸ਼ਾਸਨ ਕਾਰਵਾਈ ਕਰ ਦਿੰਦਾ ਤੇ ਬਾਅਦ ਦੇ ਵਿੱਚੋਂ।
ਜਿਹੜੀ ਕਾਰਪੋਰੇਸ਼ਨ ਬਣੀ ਸਿਰਫ ਇਸ ਬਾਜ਼ਾਰ ਵਾਸਤੇ ਬਣੀ ਹੈ ਕਿ ਬਾਕੀ ਬਾਜ਼ਾਰ ਵਾਸਤੇ ਬਣੀ ਹੈਗੀ ਹੈ?
ਤੁਹਾਡਾ ਕੀ ਵਿਚਾਰ ਹੈ ਇਸ ਲਾਈਨ ਜਿਹੜੀ ਯੈਲੋ ਲਾਈਨ ਲੱਗੀ ਬਾਜ਼ਾਰ 'ਚ?
ਯੈਲੋ ਲਾਈਨ ਜਾਂ ਤਾਂ ਫਿਰ ਸਰ ਸਾਰੇ ਸ਼ਹਿਰ ਦੇ ਵਿੱਚ ਲੱਗੇ ਪ੍ਰੋਪਰ, ਵੀ ਇਕੱਲਾ ਇਸ ਬਾਜ਼ਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਬਾਜ਼ਾਰਾਂ ਦੇ ਵਿੱਚ ਮੇਨ ਟ੍ਰੈਫਿਕ ਦਾ ਕਾਰਨ ਰੇਹੜੀਆਂ ਹੋ ਜਾਂਦੀਆਂ ਜਾਂ ਕਿ ਜਿਹੜੀਆਂ ਵੱਡੀਆਂ ਵਾਹਨ ਆਉਂਦੇ ਆ, ਉਹਨਾਂ ਦੇ ਨਾਲ ਹੁੰਦਾ।
ਵੱਡੀਆਂ ਵੱਡੀਆਂ ਫੜੀਆਂ ਆ ਲੱਗੀਆਂ, ਜਿਹੜੇ ਚਾਲੀ ਤੋਂ ਸੱਠ ਫੁੱਟ ਤੱਕਰ ਦਾ ਕਬਜ਼ਾ ਕੀਤਾ ਹੋਇਆ ਸਬਜ਼ੀ ਵਾਲੀਆਂ ਰੇਹੜੀਆਂ ਵਾਲਿਆਂ ਨੇ, ਉਹ ਪੂਰੀ ਬਾਜ਼ਾਰ ਨੂੰ ਹੀ ਮੱਲ ਵੱਜੀ ਹੋਈ ਹੈ।
ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਬਾਜ਼ਾਰ ਦੇ ਵਿੱਚ, ਪੱਕੇ ਸ਼ਟਰ ਲੱਗੇ ਆ ਰੋਡ ਦੇ ਉੱਤੇ, ਉਹਨਾਂ ਵਾਸਤੇ ਕੋਈ ਲਾਅ ਨਹੀਂ, ਕੋਈ ਕਾਨੂੰਨ ਨਹੀਂ।
ਇਹ ਦੁਕਾਨਦਾਰ ਕਿੱਥੇ ਜਾਊਗਾ ਜੇ ਰੇਹੜੀਆਂ ਲੱਗੂਗੀ ਇੱਦਾਂ ਦਾ? ਦੁਕਾਨਦਾਰ ਕਿੱਥੇ ਬੈਠਾ ਪਿੱਛੇ? ਇੱਥੇ ਆ ਕੇ ਇਹ ਬੰਦਾ ਗਾਹਕ ਵੱਟ ਕੇ ਚਲਾ ਗਿਆ ਰੋਡ ਦੇ ਉੱਤੇ, ਮੈਂ ਪਿੱਛੇ ਬੈਠਾ ਆ, ਮੇਰੇ ਕੋਲ ਗਾਹਕ ਆਊਗਾ ਦੱਸੋ?
ਪੰਜਾਬ ਦੇ ਜਵਾਨਾਂ ਨੂੰ ਕਹਿੰਦੇ ਆ ਤੁਸੀਂ ਅੰਦਰਾਂ 'ਚ ਵੜ ਜਾਓ, ਤੁਸੀਂ ਚੋਰੀਆਂ ਕਰੋ, ਤੁਸੀਂ ਡਾਕੇ ਮਾਰੋ, ਪਰ ਬਿਹਾਰ ਤੋਂ ਆਏ ਹੋਏ ਬੰਦਿਆਂ ਨੂੰ ਕਹਿੰਦੇ ਤੁਸੀਂ ਚਾਲੀ ਫੁੱਟ ਦੁਕਾਨਾਂ ਲਾ ਕੇ ਕੰਮ ਕਰੋ।
ਨਹੀਂ ਹੈਗੇ ਬਾਜ਼ਾਰ 'ਚ ਬੰਦੇ ਫੋਨ ਕਰਕੇ ਸੱਦਦੇ ਆ ਵੀ ਬਾਹਰ ਇੱਦਾਂ ਲਾਈਨਾਂ ਬਾਹਰ ਗਈਆਂ, ਫੋਟੋ ਭੇਜਦੇ ਬਕਾਇਦਾ, ਕਿਉਂ ਬਾਕੀ ਬਾਜ਼ਾਰ ਨਹੀਂ ਦਿਖਦਾ ਤੁਹਾਨੂੰ?
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਅਸੀਂ ਫਗਵਾੜਾ ਦੇ ਸਿਨੇਮਾ ਰੋਡ ਖੜੇ ਹਾਂ। ਬਹੁਤ ਲੋਕ ਇਹ ਹੈਰਾਨ ਹੁੰਦੇ ਹੋਣਗੇ ਕਿ ਆਖਿਰਕਾਰ ਸਿਨੇਮਾ ਰੋਡ ਦੇ ਵਿੱਚ ਤੁਹਾਨੂੰ ਇੰਨੀ ਜਗ੍ਹਾ ਕਿਵੇਂ ਦਿੱਖ ਗਈ, ਵੀ ਇੰਨਾ ਖੁੱਲਾ ਡੁੱਲਾ ਕਿਵੇਂ ਹੋ ਗਿਆ ਹੈ। ਆਹ ਦੇਖ ਸਕਦੇ ਹੋ ਜਿੱਥੇ ਇਸ ਬਾਜ਼ਾਰ ਦੇ ਵਿੱਚ ਸਿਨੇਮਾ ਰੋਡ ਦੀ ਗੱਲ ਕਰ ਰਿਹਾ, ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ ਇਹ ਬਾਜ਼ਾਰ ਪੈਂਦਾ, ਜਿੱਥੋਂ ਬਾਜ਼ਾਰ ਦੀ ਸ਼ੁਰੂਆਤ ਹੁੰਦੀ ਉੱਥੋਂ ਦੀ ਇੱਥੋਂ ਦੀ ਅੱਗੇ ਸਾਰਾ ਬਾਜ਼ਾਰ ਜਿਹੜਾ ਬਣਦਾ ਜਾਂਦਾ। ਤੇ ਇਹ ਜੇ ਮੈਂ ਇਸੇ ਸੜਕ ਦੀ, ਇਸੇ ਰੋਡ ਦੀ ਗੱਲ ਕਰਦਾ ਤਾਂ ਇੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਕਿਉਂਕਿ ਇੰਨਾ ਰਸ਼ ਹੁੰਦਾ। ਉਹਦਾ ਕਾਰਨ ਸੀਗਾ ਕਿ ਜਿਹੜੀਆਂ ਦੁਕਾਨਾਂ ਦੁਕਾਨ ਵਾਲਿਆਂ ਨੇ ਬਾਹਰ ਤੱਕ ਰੇਹੜੀਆਂ ਰੱਖੀਆਂ ਹੋਈਆਂ ਸੀਗੀਆਂ, ਆਪਣੇ ਮੰਜੇ ਰੱਖ ਕੇ ਸਮਾਨ ਰੱਖਿਆ ਹੁੰਦਾ ਸੀਗਾ। ਸੋ ਉਹ ਕਿਤੇ ਨਾ ਕਿਤੇ ਜਗ੍ਹਾ ਘੇਰਦੀ ਸੀਗੀ। ਉਹਦੇ ਵਿੱਚ ਲੋਕਾਂ ਦੇ ਆਪਣੇ ਵਹੀਕਲ ਵੀ ਖੜੇ ਹੁੰਦੇ ਨੇ, ਟੂ ਵਹੀਕਲ ਖੜੇ ਹੁੰਦੇ ਨੇ, ਗੱਡੀਆਂ ਵੀ ਆਉਂਦੀਆਂ ਸੀਗੀਆਂ, ਰਕਸ਼ੇ ਵੀ ਆਉਂਦੇ ਸੀਗੇ, ਲੋਕ ਖੁਦ ਆਉਂਦੇ ਸੀਗੇ। ਤਾਂ ਇਹ ਇਸ ਰੋਡ ਦੇ ਉੱਪਰ ਪੂਰਾ ਘੜਮੱਸ ਹੁੰਦਾ। ਲੇਕਿਨ ਹੁਣ ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਉਹ ਕਾਰਵਾਈ ਕਿਹੜੀ ਹੋਈ ਤੁਹਾਨੂੰ ਦਿਖਾਉਣ ਲੱਗਾ। ਕਾਰਵਾਈ ਇਹ ਜਿਹਾ ਦੇਖ ਲਓ ਕਿ ਇੱਥੇ ਯੈਲੋ ਲਾਈਨ ਜਿਹੜੀ ਹੁਣ ਲੱਗ ਗਈ ਹੈ। ਇਹ ਯੈਲੋ ਲਾਈਨ ਨਗਰ ਨਿਗਮ ਦੇ ਵੱਲੋਂ ਇੱਕ ਵੱਡਾ ਕਹਿ ਲਓ ਉਪਰਾਲਾ ਕੀਤਾ ਗਿਆ, ਕਿਉਂਕਿ ਇੱਥੇ ਜਿੰਨੀ ਆਮ ਜਨਤਾ ਆਉਂਦੀ ਸੀਗੀ ਉਹਨਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਸੀ ਕਿ ਲੋਕਾਂ ਦੇ ਕੋਲੋਂ ਲੰਘਣ ਦਾ ਥਾਂ ਨਹੀਂ ਹੁੰਦਾ, ਇਸ ਬਾਜ਼ਾਰ ਦੇ ਵਿੱਚ ਇੰਨਾ ਰਸ਼ ਹੁੰਦਾ ਸੀਗਾ। ਲੇਕਿਨ ਹੁਣ ਪ੍ਰਸ਼ਾਸਨ ਦੇ ਵੱਲੋਂ, ਨਿਗਮ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ, ਇਹ ਯੈਲੋ ਲਾਈਨ ਲਗਾ ਦਿੱਤੀ ਕਿ ਤੁਸੀਂ ਇਸ ਤੋਂ ਅੱਗੇ ਜਿਹੜੀ ਆਪਣੀ ਦੁਕਾਨ ਬਾਹਰ ਨਹੀਂ ਕੱਢਣੀ ਆ। ਇਹ ਯੈਲੋ ਲਾਈਨ ਪੂਰੇ ਬਾਜ਼ਾਰ 'ਚ ਲੱਗ ਗਈ, ਤੁਹਾਨੂੰ ਅੱਗੇ ਤੱਕ ਮੈਂ ਦਿਖਾਊਂਗਾ। ਯੈਲੋ ਲਾਈਨ ਲੱਗ ਗਈ ਹੈ ਜੀ ਕਿ ਇਸ ਤੋਂ ਬਾਹਰ ਤੁਸੀਂ ਆਪਣੀ ਦੁਕਾਨ ਨਹੀਂ ਲਾ ਸਕਦੇ ਜਾਂ ਰੇਹੜੀ ਨਹੀਂ ਲਾ ਸਕਦੇ ਜਾਂ ਮੰਜਾ ਨਹੀਂ ਲਾ ਸਕਦੇ। ਤੁਹਾਡਾ ਕੀ ਵਿਚਾਰ ਹੈ ਜੀ?
ਵਧੀਆ ਗੱਲ ਹੈ ਜੀ, ਇੱਦਾਂ ਹੋਣਾ ਚਾਹੀਦਾ, ਬਾਜ਼ਾਰ ਵੀ ਖੁੱਲ੍ਹਾ ਡੁੱਲ੍ਹਾ ਲੱਗਦਾ, ਕਸਟਮਰ ਵੀ ਆਵਾਜਾਈ ਲਈ ਔਖਾ ਸੌਖਾ ਹੁੰਦਾ।
ਹਾਂ, ਸੌਖਾ ਹੋ ਗਿਆ ਨਾ, ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਵਧੀਆ ਰਹਿ ਗਿਆ ਇਸ ਲਈ।
ਵਧੀਆ ਹੋ ਗਿਆ ਜੀ।
ਹਾਂਜੀ, ਪ੍ਰਸ਼ਾਸਨ ਦੇ ਨਾਲ ਆ, ਪ੍ਰਸ਼ਾਸਨ ਸਾਰੇ ਪਾਸੇ ਕਰਾਵੇ ਨਾ, ਫਿਰ ਇੱਕੋ ਸਿਨੇਮਾ ਰੋਡ ਨੂੰ ਕਵਰ ਕਰਾਂਗੇ ਤਾਂ ਆਪਾਂ ਕਰਨ ਨਹੀਂ ਹੋਏਗੀ ਨਾ।
ਹੂੰ ਹੂੰ ਨਹੀਂ, ਦੋ ਤਿੰਨ ਬਾਜ਼ਾਰ ਨੇ ਜਿਹੜੇ ਸਾਨੂੰ ਫਿਲਹਾਲ ਤੱਕ ਜੋ ਪਤਾ ਲੱਗੇ ਨੇ ਕਿ ਉੱਥੇ ਜਿਹੜੀ ਯੈਲੋ ਲਾਈਨ ਲੱਗੀ, ਅੱਗੇ ਤੁਹਾਡੇ ਨੈਕਸਟ ਜਿਹੜਾ ਬਾਜ਼ਾਰ ਉੱਥੇ ਵੀ ਅਸੀਂ ਦੇਖ ਕੇ ਆਏ, ਉੱਥੇ ਵੀ ਯੈਲੋ ਲਾਈਨ ਲੱਗੀ ਹੋਈ ਹੈ।
ਲੱਗ ਰਹੀ ਹੈ ਹਲੇ, ਲੱਗ ਰਹੀ ਹੈ ਹਲੇ, ਦੇਖੋ ਕੰਟੀਨਿਊ ਕਦੋਂ ਤੱਕ ਹੁੰਦੀ ਹੈ ਫਿਰ ਕੰਪਲੀਟ।
ਰਸ਼ ਬਹੁਤ ਪੈ ਜਾਂਦਾ ਸੀ ਭਾਜੀ।
ਹੂੰ ਤੇ ਹੁਣ ਜਿਹੜੀ ਇਹ ਕਾਰਵਾਈ ਹੋਈ ਹੈ,
ਹਾਂਜੀ ਹਾਂਜੀ। ਪੀਲੀ ਲਾਈਨ ਲਾ ਕੇ ਗਏ ਆ, ਕਹਿ ਕੇ ਗਏ ਆ, ਇਹਨਾਂ ਤੋਂ ਬਾਹਰ ਨਹੀਂ ਜਾਣਾ ਹੈਗਾ।
ਇਹ ਕਿੱਦਣ ਕਿੱਦਣ ਕਰਕੇ ਗਏ ਭਲਾ ਇਹ?
ਇਹ ਹੋ ਗਏ ਭਾਜੀ, ਹਫ਼ਤਾ ਕੁ ਹੋ ਗਿਆ ਆ।
ਹਫ਼ਤਾ ਹੋ ਗਿਆ
ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਸਰਕਾਰ ਨੇ, ਵਧੀਆ ਕੀਤਾ।
ਜੀ।
ਇਹਦੇ ਨਾਲ ਨਾਲੇ ਕਸਟਮਰ ਵੀ ਮੋਟਰਸਾਈਕਲ ਵੀ ਲਿਆ ਕੇ ਖੜਾ ਕਰ ਸਕਦਾ, ਨਹੀਂ ਤਾਂ ਰਸਤਾ ਬਲੌਕ ਹੋ ਜਾਂਦਾ।
ਹਾਂ, ਲੋਕੀ ਕੀ ਹੈ ਕਿ ਉਹਨੇ ਅਗਲਾ ਕਹਿੰਦਾ ਕਿ ਨਹੀਂ ਭਾਈ ਮੋਟਰਸਾਈਕਲ ਕਿੱਥੇ ਲਾਉਣਾ, ਅਗਲੇ ਇਸ ਬਹਾਨੇ ਨਾਲ ਇੱਥੋਂ ਨਿਕਲਦੇ ਹੀ ਨਹੀਂ ਭਾਈ।
ਅਸੀਂ ਅਸੀਂ ਤਾਂ ਆਪ ਬਹੁਤ ਚਿਰ ਦੇ ਕਹਿੰਦੇ ਲਾਈਨਾਂ ਲੱਗ ਜਾਣ, ਕੋਈ ਦਿੱਕਤ ਨਹੀਂ ਆਵੇ।
ਇਹ ਯੈਲੋ ਲਾਈਨ ਜਿਹੜੀ ਹੁਣ ਇਹ ਨਿਗਮ ਦੇ ਵੱਲੋਂ ਜਿਹੜੀ ਕੀਤੀ ਗਈ ਹੈ ਤਾਂ ਕਿ ਬਾਜ਼ਾਰ ਜਿਹੜਾ ਖੁੱਲਾ ਹੋਵੇ।
ਇਹ ਤਾਂ ਚਲੋ ਬਹੁਤ ਵਧੀਆ ਕੀਤਾ ਜੀ ਪ੍ਰਸ਼ਾਸਨ ਨੇ, ਤੇ ਅਸੀਂ ਵੀ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰ ਰਹੇ ਹਾਂ।
ਹੂੰ ਜੀ
ਇਹਦੇ ਦੁਕਾਨਦਾਰ ਮੈਂ ਕਹਿ ਰਿਹਾ, ਇਹ ਦੁਕਾਨਦਾਰ ਨੂੰ ਫੀਲ ਹੁੰਦਾ ਕਿ ਜਦੋਂ ਸਾਡਾ ਸੀਜ਼ਨ ਆਉਂਦਾ ਹੈ ਪ੍ਰਸ਼ਾਸਨ ਕਾਰਵਾਈ ਕਰ ਦਿੰਦਾ, ਤੇ ਬਾਅਦ ਦੇ ਵਿੱਚੋਂ ਉਹ ਗਰਮੀਆਂ ਵੇਲੇ ਮੰਦਿਆਂ ਵੇਲੇ ਅਸੀਂ ਬਾਹਰ ਇੱਦਾਂ ਉਹ ਸਮਾਂ ਕੱਢੀਦਾ, ਜਦੋਂ ਚਾਰ ਪੈਸੇ ਕਮਾਉਣ ਦਾ ਟਾਈਮ ਆਉਂਦਾ ਪ੍ਰਸ਼ਾਸਨ ਸਖਤੀ ਕਰ ਦਿੰਦਾ। ਲੇਕਿਨ ਚਲੋ ਅਸੀਂ ਇਹ ਗੱਲ ਕਰਦੇ ਹਾਂ, ਅਸੀਂ ਪੂਰਾ ਕੋਆਪਰੇਟ ਕਰ ਰਹੇ ਹਾਂ। ਬਾਜ਼ਾਰਾਂ ਦੇ ਵਿੱਚ ਮੇਨ ਟ੍ਰੈਫਿਕ ਦਾ ਕਾਰਨ ਰੇਹੜੀਆਂ ਹੋ ਜਾਂਦੀਆਂ ਜਾਂ ਕਿ ਜਿਹੜੇ ਵੱਡੀਆਂ ਵਾਹਨ ਆਉਂਦੇ ਆ ਉਹਨਾਂ ਦੇ ਨਾਲ ਹੁੰਦਾ। ਇੱਕ ਤਾਂ ਵੱਡੇ ਵਾਹਨ ਬੰਦ ਹੋਣੇ ਚਾਹੀਦੇ ਆ, ਜਾਂ ਵੱਡੀਆਂ ਗੱਡੀਆਂ ਬੰਦ ਹੋਣੀਆਂ ਚਾਹੀਦੀਆਂ। ਇੱਕ ਥੋੜ੍ਹਾ ਰੇਹੜੀ ਦੀ ਰੇਹੜੀ, ਅਸੀਂ ਇਹ ਨਹੀਂ ਕਹਿੰਦੇ ਉਹ ਵੀ ਰੋਜੀ ਰੋਟੀ ਕਮਾਉਣ ਆਏ ਆ, ਉਹਨਾਂ ਨੂੰ ਇੱਕ ਜਗ੍ਹਾ ਜ਼ਰੂਰ ਦਿੱਤੀ ਜਾਵੇ।
ਜੀ, ਤੁਹਾਡਾ ਕੀ ਵਿਚਾਰ ਹੈ ਇਸ ਲਾਈਨ ਜਿਹੜੀ ਯੈਲੋ ਲਾਈਨ ਲੱਗੀ ਬਾਜ਼ਾਰ ਦੇ?
ਯੈਲੋ ਲਾਈਨ ਜਾਂ ਤਾਂ ਫਿਰ ਸਰ ਸਾਰੇ ਸ਼ਹਿਰ ਦੇ ਵਿੱਚ ਲੱਗੇ ਪ੍ਰੋਪਰ, ਵੀ ਇਕੱਲਾ ਇਸ ਬਾਜ਼ਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ, ਸਾਰੇ ਸ਼ਹਿਰ ਦੇ ਵਿੱਚ ਹੋਣਾ ਚਾਹੀਦਾ।
ਹੂੰ
ਜਿੰਨੇ ਮੇਨ ਬਾਜ਼ਾਰ ਹੈਗੇ ਸਾਰਿਆਂ ਦੇ ਵਿੱਚ ਲੱਗੇ, ਸਾਰਿਆਂ ਨੂੰ ਇਕੁਅਲ ਹੀ ਹੋਣਾ ਚਾਹੀਦਾ।
ਇੱਦਾਂ ਹੀ ਹੋਣਾ ਚਾਹੀਦਾ ਜੀ, ਤਾਂ ਹੀ ਲੋਕੀ ਲੰਘਣਗੇ ਆਰਾਮ ਨਾਲ ਬਾਜ਼ਾਰਾਂ 'ਚ। ਰਸ਼ ਐਵੇਂ ਹੀ ਪਾਇਆ ਦੁਕਾਨਦਾਰਾਂ ਨੇ, ਆਪ ਹੀ ਪਾਇਆ।
ਹੂੰ ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਬਹੁਤ ਵਧੀਆ ਹੈ ਜੀ ਇਹ, ਬਿਲਕੁਲ ਸੌ ਪਰਸੈਂਟ ਸਹੀ ਹੈ ਜੀ। ਇੱਕ ਦੁਕਾਨਦਾਰ ਦੂਜਾ ਵੱਧ ਲਾਵੇ, ਤੀਜਾ ਵੱਧ ਲਾਵੇ, ਚੌਥਾ ਵੱਧਦਾ, ਇਹਨਾਂ ਨਾਲੋਂ ਬੈਟਰ ਇੱਕ ਲਾਈਨ ਦੇਤੀ ਆ, ਲਾਈਨ ਦੇ ਆਪਣੇ।
ਇੱਕ ਲਿਮਿਟ ਦੇ ਦਿੱਤੀ ਹੈ ਵੀ
ਬਸ ਬਸ ਬਸ, ਬਹੁਤ ਵਧੀਆ ਕੰਮ ਹੈ ਜੀ।
ਇਹ ਬਾਜ਼ਾਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਖੁੱਲਾ ਹੋ ਗਿਆ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਹੀਂ ਹੋਏਗੀ। ਲੋਕਾਂ ਨੇ ਅਗਰ ਆਪਣੇ ਟੂ ਵੀਲਰ ਥ੍ਰੀ ਵੀਲਰ ਖੜੇ ਕਰਨੇ ਨੇ, ਤੁਸੀਂ ਉਹਦੇ 'ਚ ਵੀ ਜਿਹੜੀ ਤੁਹਾਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਨਹੀਂ ਹੋਏਗੀ। ਸੋ ਫਗਵਾੜੇ ਵਾਲੀ ਸਪੈਸ਼ਲੀ ਤੁਸੀਂ ਆਪਣੇ ਰਿਵਿਊਜ਼ ਜ਼ਰੂਰ ਦਿਓ ਕਿ ਆਖਿਰਕਾਰ ਤੁਹਾਨੂੰ ਇਹ ਨਿਗਮ ਦੀ ਕਾਰਵਾਈ ਕਿਹੋ ਜਿਹੀ ਲੱਗੀ, ਤੁਹਾਡਾ ਕੀ ਵਿਚਾਰ ਨੇ?
ਸਰ ਵਿਚਾਰ ਤਾਂ ਬਿਲਕੁਲ ਠੀਕ ਆ ਸਾਡੇ ਲਈ ਆ। ਚਲੋ ਬਾਕੀ ਅਸੀਂ ਇਹ ਕਹਿਣਾ ਚਾਹੁੰਦੇ, ਜਿਹੜੀ ਕਾਰਪੋਰੇਸ਼ਨ ਬਣੀ ਸਿਰਫ ਇਸ ਬਾਜ਼ਾਰ ਵਾਸਤੇ ਬਣੀ ਹੈ ਕਿ ਬਾਕੀ ਬਾਜ਼ਾਰ ਵਾਸਤੇ ਬਣੀ ਹੈਗੀ ਹੈ?
ਨਹੀਂ, ਪੂਰੇ ਸ਼ਹਿਰ ਵਾਸਤੇ ਬਣੀ ਹੈ।
ਕਿਉਂਕਿ ਨਹੀਂ, ਸ਼ਹਿਰ ਵਾਸਤੇ ਨਹੀਂ ਬਣੀ ਹੈਗੀ ਸਰ, ਇਕੱਲੀ ਇਸ ਬਾਜ਼ਾਰ 'ਚ ਲਾਈਨ ਲੱਗੀ ਆ। ਪਿਛਲੇ ਬਾਜ਼ਾਰ ਦੇਖੋ ਬਿਲਕੁਲ ਕੋਈ ਲਾਈਨ ਨਹੀਂ ਲੱਗੀ ਹੈਗੀ। ਕਾਰਪੋਰੇਸ਼ਨ ਬਿਲਕੁਲ ਨਹੀਂ ਜਾਂਦੇ, ਉਹਨਾਂ ਨੂੰ ਹਰਾਸਮੈਂਟ ਕਰਦਾ, ਦੜਾ ਦਿੰਦਾ ਉਹਨਾਂ ਨੂੰ ਬਾਜ਼ਾਰ 'ਚ। ਸਾਡੇ ਬਾਜ਼ਾਰ 'ਚ ਇੱਕ ਬੰਦਾ ਫੋਨ ਕਰਦਾ ਆ, ਉਹਨੇ ਕਹਿਣ ਤੇ ਉਹ ਫਟਾਫਟ ਇੱਧਰ ਨੱਠ ਜਾਂਦੇ ਆ।
ਇੱਕ ਬੰਦਾ ਫੋਨ ਕਰਦਾ ਨਹੀਂ, ਕੋਈ ਟਿਪੀਕਲ ਕੋਈ ਬੰਦਾ?
ਇੱਕ ਬੰਦਾ ਫੋਨ ਕਰਦਾ ਬਾਜ਼ਾਰ 'ਚੋਂ। ਹਾਂਜੀ ਹਾਂਜੀ ਹੈਗੇ ਬਾਜ਼ਾਰ 'ਚ ਬੰਦੇ ਫੋਨ ਕਰਕੇ ਸੱਦਦੇ ਆ ਵੀ ਬਾਹਰ ਇੱਧਰ ਲਾਈਨਾਂ ਬਾਹਰ ਗਈਆਂ, ਫੋਟੋ ਭੇਜਦੇ ਬਕਾਇਦਾ ਕਿ ਬਾਕੀ ਬਾਜ਼ਾਰ 'ਚ ਦਿਖਦਾ ਉਹਨਾਂ ਨੂੰ ਵੀ ਆਹ ਦੋ ਮਹੀਨੇ ਜੇ ਕੰਮ ਕਰਦੇ ਅਸੀਂ ਥੋੜ੍ਹਾ ਬਾਹਰ ਕੱਢ ਲਿਆ ਤੇ ਇਹ ਥੋੜ੍ਹਾ ਵੀ ਅੱਠ ਮਹੀਨੇ ਵਿਹਲੇ ਬਿਲਕੁਲ ਰਹਿੰਦੇ ਹਾਂ। ਹੁਣ ਅਸੀਂ ਸ਼ੋਪ ਦਾ ਰੈਂਟ ਵੀ ਭਰਦੇ ਹਾਂ।
ਵੈਸੇ ਇਹ ਥੋੜਾ ਸਮਾਨ ਜੇ ਬਾਹਰ ਕੱਢਿਆ, ਉਹਨਾਂ ਨੂੰ ਤਕਲੀਫ ਇੰਨੀ ਕਿਉਂ ਹੋ ਰਹੀ ਆ? ਮੈਂ ਆਹ ਕਹਿਣਾ ਚਾਹੁੰਦਾ ਵੀ
ਤੁਸੀਂ ਤੁਸੀਂ ਸਪੈਸੀਫਿਕ ਕਿਸੇ ਬੰਦੇ ਦੀ ਗੱਲ ਕਰ ਰਹੇ ਹੋ ਕਿ ਨਿਗਮ ਦੀ ਗੱਲ ਕਰ ਰਹੇ ਹੋ?
ਨਹੀਂ, ਮੈਂ ਨਿਗਮ ਦੀ ਗੱਲ ਕਰ ਰਿਹਾ ਵੀ ਨਿਗਮ ਕੱਲੀ ਇਸ ਬਾਜ਼ਾਰ ਦੇ ਕਿ ਬਾਕੀ ਬਾਜ਼ਾਰ ਵੀ ਹੈਗੇ ਆ।
ਕਿਹੜੇ ਤੁਹਾਡੇ ਅਕੋਰਡਿੰਗ ਕਿਹੜੇ ਕਿਹੜੇ ਬਾਜ਼ਾਰਾਂ ਦੀ ਗੱਲ, ਨਾਮ ਦੱਸ ਸਕਦੇ
ਸਰ, ਗਊਸ਼ਾਲਾ ਬਾਜ਼ਾਰ ਹੈਗਾ ਆ, ਮੰਡੀ ਰੋਡ ਹੈਗਾ, ਲੋਹਾ ਮੰਡੀ ਰੋਡ ਹੈਗਾ ਆ, ਗਾਂਧੀ ਚੌਂਕ ਹੈਗਾ, ਉੱਥੇ ਵੀ ਲਾਈਨਾਂ ਲਗਾਈਆਂ ਜਾਣ।
ਹੋ? ਇਹ ਇਸੇ ਤਰੀਕੇ ਨਾਲ
ਹਾਂ, ਲਗਾਈਆਂ ਜਾਣ, ਪਰ ਲਗਾਈਆਂ ਨਹੀਂ ਹੈਗੀਆਂ ਸਰ। ਇਸ ਬਾਜ਼ਾਰ 'ਚ ਲਾਈਨ ਲੱਗੀ ਇਕੱਲੀ।
ਦੇਖੋ ਭਾਜੀ, ਇਹ ਗੱਡੀਆਂ ਗੱਡੀ- ਗੱਡੀਆਂ ਗੱਡੀਆਂ ਲੰਘਦੀਆਂ, ਫਿਰ ਉਹਨਾਂ ਨੂੰ ਰੋਕਣਾ।
ਕੀ ਨਾ ਤੁਹਾਡਾ ਜੀ?
ਇਹ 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 ਕਰਦਾ ਆਪਾਂ ਨੂੰ।
ਤੁਸੀਂ ਕਹਿੰਦੇ ਹੋ ਕਿ ਗੱਡੀਆਂ ਨਾ ਅੰਦਰ ਆਉਣ,
ਭਾਜੀ, ਇਹ ਗੱਡੀਆਂ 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 ਮੇਨ ਗੱਡੀ- ਵੱਡੀਆਂ ਗੱਡੀਆਂ ਨਾਲ, ਵੱਡੀਆਂ ਗੱਡੀਆਂ ਨਾਲ।
ਦੇਖੋ ਨਾ, ਵੱਡੀਆਂ ਵੱਡੀਆਂ ਫੜੀਆਂ ਆ ਲੱਗੀਆਂ, ਜਿਹੜੇ ਚਾਲੀ ਤੋਂ ਸੱਠ ਫੁੱਟ ਤੱਕਰ ਦਾ ਕਬਜ਼ਾ ਕੀਤਾ ਹੋਇਆ ਸਬਜ਼ੀ ਵਾਲੀਆਂ ਰੇਹੜੀਆਂ ਵਾਲਿਆਂ ਨੇ, ਉਹ ਪੂਰੀ ਬਾਜ਼ਾਰ ਨੂੰ ਹੀ ਮੱਲ ਵੱਜੀ ਹੋਈ ਹੈ। ਪੱਕੇ ਤੌਰ ਦੇ ਉੱਤੇ ਅਸੀਂ ਕਹਿੰਦੇ ਕਿ ਕਾਰਵਾਈ ਜਿਹੜੀ ਕ ਪ੍ਰਸ਼ਾਸਨ ਕਰਦਾ, ਅਸੀਂ ਬਾਜ਼ਾਰ ਦੇ ਦੁਕਾਨਦਾਰ ਉਹਨਾਂ ਦੇ ਨਾਲ ਹੈ, ਅਸੀਂ ਸਹਿਮਤ ਹਾਂ, ਅਸੀਂ ਕ- ਅਸੀਂ ਗ- ਗੱਲ ਸੁਣਨ ਨੂੰ ਤਿਆਰ ਹਾਂ, ਅਸੀਂ ਉਹਨਾਂ ਦੇ ਨਾਲ ਕੋਆਪਰੇਟ ਕੀਤਾ। ਪਰ ਮੇਨ ਮੁੱਦਾ ਹੈਗਾ ਕਿ ਜਦੋਂ ਰੇਹੜੀਆਂ ਵਾਲੇ, ਫੜੀਆਂ ਵਾਲੇ ਸੱਠ ਸੱਠ ਫੁੱਟ ਰੋਡ ਦੇ ਉੱਤੇ ਆ ਚੁੱਕੇ ਆ, ਉਹਨਾਂ ਦੇ ਕੋਲੋਂ ਜਿਹਨੇ ਪਰਚੇਜ਼ ਕਰਨੀ ਆ, ਉਹ ਰੋਡ ਦੇ ਉੱਤੇ ਆਪਣੇ ਟੂ ਵੀਲਰ ਲਾਉਂਦੇ ਆ, ਗੱਡੀਆਂ ਖੜੀਆਂ ਕਰਦੇ, ਜਾਮ ਲੱਗਦਾ, ਉਹਨਾਂ ਦੀ ਵਜ੍ਹਾ ਨਾਲ ਜਾਮ ਲੱਗਦਾ। ਬਾਜ਼ਾਰ 'ਚ ਰੇਹੜੀਆਂ ਆ ਗਈਆਂ, ਗੱਡੀਆਂ ਆ ਗਈਆਂ, ਈ ਰਿਕਸ਼ੇ ਆ ਗਏ, ਉਹਨਾਂ ਦੀ ਵਜ੍ਹਾ ਨਾਲ ਜਾਮ ਲੱਗਿਆ। ਪਰ ਇਕੱਲੇ ਆ ਵੀਹ ਦੁਕਾਨਦਾਰ ਥੋੜ੍ਹੋ ਆ ਇਹ ਸਾਰੀ ਚੀਜ਼ ਲਈ ਜ਼ਿੰਮੇਵਾਰ, ਜਾਂ ਤਾਂ ਇਹ ਹੋਵੇ ਵੀ ਵੀਹ ਬੰਦਿਆਂ ਸਿਰ ਭਾਂਡਾ ਫੋੜ ਦਿੱਤਾ। ਇਹ
ਕਿ ਮਤਲਬ ਇਹ ਮਤਭੇਦ ਹੋ ਰਿਹਾ ਇੱਕ ਤਰੀਕੇ ਨਾਲ ਬਾਜ਼ਾਰ ਵਾਲਾ।
ਮਤਭੇਦ ਹੈ, ਕਾਰਵਾਈ ਹੋਵੇ, ਅਸੀਂ ਪੂਰੇ ਨਾਲ ਹੈ, ਬਾਜ਼ਾਰ ਵਾਲੇ ਪ੍ਰਸ਼ਾਸਨ ਦੇ ਵੀ ਨਾਲ ਹੈ, ਪ੍ਰਧਾਨ ਦੇ ਵੀ ਨਾਲ ਹੈ। ਪਰ ਜੇ ਇੱਕੋ ਬੰਦੇ ਦੇ ਫੋਨ ਦੇ ਉੱਤੇ ਅਮਲਾ ਜੁਮਲਾ ਪੂਰਾ ਹੀ ਗੱਡੀਆਂ ਲੈ ਕੇ ਹੂਟਰ ਮਾਰਦਾ, ਇੰਨੇ ਹੀ ਏਰੀਏ ਦੇ ਵਿੱਚ ਆ ਜਾਂਦਾ, ਵਾਰ-ਵਾਰ ਵਾਰ-ਵਾਰ ਇੱਕੋ ਹੀ ਚੀਜ਼ ਹੁੰਦੀ ਹੈ, ਤੇ ਦੁਕਾਨਦਾਰ ਵੀ ਇਸ ਚੀਜ਼ ਨੂੰ ਕਿੰਨੀ ਦੇਰ ਬਰਦਾਸ਼ਤ ਕਰੂਗੇ? ਇਸ ਮਾਰਕੀਟ ਦੇ ਦੁਕਾਨਦਾਰ ਕਿੰਨੇ ਪਰੇਸ਼ਾਨ ਹੈ, ਤੁਸੀਂ ਸੋਚ ਕੇ ਸੋਚ ਵੀ ਨਹੀਂ ਸਕਦੇ।
ਪਰ ਗੱਲ ਪ੍ਰਸ਼ਾਸਨ ਦੀ ਕਰੀਏ ਕਿ ਪਬਲਿਕ ਦੀ ਕਰੀਏ?
ਕਾਰਨ ਸੀਗਾ ਜਿਹੜੀਆਂ ਦੁਕਾਨਾਂ ਦੇ ਬਾਹਰ ਤੱਕ ਰੇਹੜੀਆਂ ਜਾਂ ਫੜੀਆਂ ਜਾਂ ਤੁਸੀਂ ਮੰਜੇ ਲਾਉਂਦੇ ਸੀਗੇ, ਉਹਨਾਂ ਕਰਕੇ ਰਸ਼ ਜ਼ਿਆਦਾ ਉਹਨਾਂ ਸੀਗਾ, ਪ੍ਰਸ਼ਾਸਨ ਨੇ ਕਦਮ ਚੱਕਤਾ। ਹੁਣ ਤੁਹਾਡਾ ਕੀ ਵਿਚਾਰ ਜੀ?
ਪ੍ਰਸ਼ਾਸਨ ਨੇ ਕਦਮ ਜਿਹੜਾ ਚੱਕਿਆ ਆ, ਪਬਲਿਕ ਵਾਸਤੇ ਨਹੀਂ ਚੱਕਿਆ, ਕਿਸੇ ਇੱਕ ਲੀਡਰ ਨੂੰ ਖੁਸ਼ ਕਰਨ ਲਈ ਚੱਕਿਆ।
ਹੂੰ
ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਬਾਜ਼ਾਰ ਦੇ ਵਿੱਚ, ਪੱਕੇ ਸ਼ਟਰ ਲੱਗੇ ਆ ਰੋਡ ਦੇ ਉੱਤੇ, ਉਹਨਾਂ ਵਾਸਤੇ ਕੋਈ ਲਾ ਨਹੀਂ, ਕੋਈ ਕਾਨੂੰਨ ਨਹੀਂ। ਸਾਡੇ ਸਾਹਮਣੇ ਉਹ ਜਿਹੜਾ ਨਾਲਾ ਆ, ਢਾਈ ਫੁੱਟ ਡੂੰਘਾ ਆ, ਇਸ ਵੇਲੇ ਇੱਕ ਇੰਚ ਆ, ਇੱਕ ਇੰਚ ਆ ਇਸ ਵੇਲੇ। ਉਹਦੀ ਸਫਾਈ ਕਿਉਂ ਨਹੀਂ ਹੋ ਸਕਦੀ? ਜਿੱਥੇ ਲੀਡਰਾਂ ਨੇ ਕਬਜ਼ਾ ਕੀਤਾ ਹੈ, ਜਿੱਥੋਂ ਉਹ ਗਾਰ ਆਉਣੀ ਆ, ਉਹਨਾਂ ਨੂੰ ਕੋਈ ਹਟਾ ਨਹੀਂ ਸਕਦਾ। ਪ੍ਰਸ਼ਾਸਨ ਨੇ ਇੱਕ ਗਰੀਬ ਬੰਦੇ ਨੂੰ ਤਾਂ ਜਿਹੜਾ ਮਰਜ਼ੀ ਤੰਗ ਕਰ ਸਕਦਾ। ਜਾਂ ਤਾਂ ਚੋਟੀ ਨੂੰ ਹੱਥ ਪਾਈਏ ਹੈ ਨਾ, ਫੇਰ ਤਾਂ ਮੰਨਿਆ ਜਾ ਸਕਦਾ। ਮੋੜ ਮੁੜ ਜੋ, ਚਾਲੀ ਫੁੱਟ ਤੱਕ ਦੁਕਾਨਾਂ ਲੱਗੀਆਂ।
ਜੀ।
ਪੰਜਾਬ ਦੇ ਜਵਾਨਾਂ ਨੂੰ ਕਹਿੰਦੇ ਆ ਤੁਸੀਂ ਅੰਦਰਾਂ 'ਚ ਵੜ ਜਾਓ, ਤੁਸੀਂ ਚੋਰੀਆਂ ਕਰੋ, ਤੁਸੀਂ ਡਾਕੇ ਮਾਰੋ, ਪਰ ਬਿਹਾਰ ਤੋਂ ਆਏ ਹੋਏ ਬੰਦਿਆਂ ਨੂੰ ਕਹਿੰਦੇ ਤੁਸੀਂ ਚਾਲੀ ਫੁੱਟ ਦੁਕਾਨਾਂ ਲਾ ਕੇ ਕੰਮ ਕਰੋ। ਇਹ ਪ੍ਰਸ਼ਾਸਨ ਸਾਡਾ ਥੋੜ੍ਹੀ ਆ ਕਿ ਪੰਜਾਬ ਦਾ? ਤੁਸੀਂ ਇੱਧਰ ਨੂੰ ਰੋਡ ਤੋਂ ਚੱਲ ਜਾਓ, ਚਾਲੀ ਫੁੱਟ ਤੋਂ ਘੱਟ ਕੋਈ ਫੜੀ ਨਹੀਂ ਹੋਊਗੀ।
ਸਭ ਬਿਹਾਰ ਦੇ ਆ। ਜਿਹੜੇ ਸਾਡੇ ਪੰਜਾਬ ਦੇ ਗੱਭਰੂ ਆ, ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਡਾਕੇ ਮਾਰੋ, ਚੋਰੀਆਂ ਕਰੋ, ਨਸ਼ੇ ਕਰੋ। ਜੇ ਆ ਹੁਣ ਬੰਦੇ ਵਿਹਲੇ ਹੋਣਗੇ ਤਾਂ ਇਹ ਕੀ ਕਰੂਗੇ? ਜੇ ਕਾਰੋਬਾਰ ਨਹੀਂ ਕਰੂਗੇ, ਹੁਣ ਜੇ ਨਿਆਣੇ ਰੇਹੜੀਆਂ ਲਾਉਂਦੇ ਆ, ਚਾਰ ਪੈਸੇ ਕਮਾਉਂਦੇ ਆ, ਨਸ਼ਾ ਤਾਂ ਨਾ ਕਰੂਗੇ ਜੇ ਸਾਰੀ ਦਿਹਾੜੀ ਬਿਜ਼ੀ ਹੋਊਗੇ। ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵਿਹਲੇ ਹੋ ਕੇ ਘੁੰਮੋ ਜੀ, ਕੁਛ ਨਾ ਕੁਛ ਤਾਂ ਕਰੂਗਾ ਹੀ, ਕੁਛ ਨਾ ਕੁਛ ਤਾਂ ਕਰੂਗਾ ਹੀ, ਨਸ਼ਾ ਕਰੂਗੇ।
ਗਲਤ ਪਾਸੇ ਜਾਣਗੇ।
ਨਸ਼ੇ ਵਾਸਤੇ ਪੈਸੇ ਚਾਹੀਦੇ ਆ, ਪੈਸੇ ਫੇਰ ਕਿਤੇ ਡਾਕਾ ਚੋਰੀ ਆ।
ਬਿਲਕੁਲ ਬਿਲਕੁਲ
ਪ੍ਰਸ਼ਾਸਨ ਸਾਡੇ ਨਾਲ ਕੋਈ ਸਹਿਮਤ ਨਹੀਂ, ਬਾਜ਼ਾਰ ਨਾਲ ਕੋਈ ਸਹਿਮਤ ਨਹੀਂ। ਤੁਸੀਂ ਪੈਦਲ ਚੱਲੋ ਬੱਸ ਸਟੈਂਡ ਤੱਕ, ਰੋਡ 'ਤੇ ਦੇਖੋ ਕਿੰਨੇ ਕੁ ਖੱਡੇ ਆ, ਉਹਦੇ ਵੱਲ ਕੋਈ ਕੋਈ ਖਿਆਲ ਹੀ ਨਹੀਂ ਹੈਗਾ। ਪੁਲ ਦੇ ਪਰਲੇ ਪਾਸੇ ਚੱਲ ਜਾਓ, ਅਗਰ ਕੋਈ ਲੇਡੀਜ਼ ਆ ਜਾਵੇ ਨਾ ਬਿਮਾਰ, ਉੱਥੇ ਸ਼ੋਰ ਆ ਬੱਚਾ ਡਿਲੀਵਰੀ ਹੋ ਜਾਊਗਾ, ਉਹਦੇ ਵੱਲ ਕੋਈ ਖਿਆਲ ਨਹੀਂ ਹੈਗਾ। ਉਸ ਰੋਡ ਨੂੰ ਕਮ ਸੇ ਕਮ ਪੰਜ ਸਾਲ ਬੀਤ ਗਏ ਆ, ਉਹ ਰੋਡ ਨਹੀਂ ਬਣੀ, ਮਿੱਟੀ ਤੱਕ ਨਹੀਂ ਪਈ। ਉਸ ਏਰੀਏ ਦਾ ਜਿੰਨਾ ਵੀ ਟ੍ਰੈਫਿਕ ਆ ਨਾ, ਕੋਈ ਬੰਦਾ ਬਿਮਾਰ ਹੋਵੇ ਉਹਨੂੰ ਉੱਧਰ ਦੀ ਆਉਣਾ ਪੈਣਾ ਲੁਧਿਆਣੇ ਜਾਣ ਵਾਸਤੇ, ਕਿਸੇ ਨਕੋਦਰ ਸਾਈਡ ਤੋਂ।
ਜਿਹੜਾ ਤੁਸੀਂ ਜਿਹੜਾ ਪੁਲ ਦੇ ਉੱਤੇ ਜਿਹੜਾ ਰਸਤਾ ਬੰਦ ਹੋ ਦੀ ਗੱਲ ਕਰ ਰਹੇ ਹੋ?
ਹਾਂਜੀ, ਉਹਦੇ ਥੱਲੇ ਪਾਸੇ ਜਿੱਧਰ ਹੀ ਆਉਂਦੇ ਆ ਨਾ ਮੁੜ ਕੇ ਆਪਾਂ ਉਹ।
ਗਾਹਕ ਭੁਗਤਾਨ ਲੱਗ ਗਿਆ।
ਇਹ ਦੁਕਾਨਦਾਰ ਕਿੱਥੇ ਜਾਊਗਾ ਜੇ ਰੇਹੜੀਆਂ ਲੱਗੂਗੀ ਇਦਾਂ ਦਾ? ਦੁਕਾਨਦਾਰ ਕਿੱਥੇ ਬੈਠਾ ਪਿੱਛੇ? ਇੱਥੇ ਆ ਕੇ ਇਹ ਬੰਦਾ ਗਾਹਕ ਵੱਟ ਕੇ ਚਲਾ ਗਿਆ ਰੋਡ ਦੇ ਉੱਤੇ। ਮੈਂ ਪਿੱਛੇ ਬੈਠਾ ਆ, ਮੇਰੇ ਕੋਲ ਗਾਹਕ ਆਊਗਾ? ਦੱਸੋ ਕਿਹੜਾ ਗਾਹਕ ਆਊਗਾ?
ਇੱਧਰ ਇੱਧਰ ਦੇਖੋ ਜੀ, ਇੱਧਰ ਕਹਿੰਦੇ ਕਿ ਹੁਣ ਜਿਹੜੀਆਂ ਹੁਣ ਰਾਹਾਂ ਦੇ ਵਿੱਚ ਰਸਤੇ ਦੁਕਾਨ ਦੁਕਾਨਾਂ ਸਾਹਮਣੇ।
ਉਹਨੇ ਗਾਹਕ ਵਟਿਆ, ਇਹਨਾਂ ਦਾ ਵੀ ਇਲਾਜ ਕਰਾਓ ਨਾ।
ਭੁਗਤਾਨ ਲੱਗ ਗਿਆ ਗਾਹਕ ਉਹਨੇ ਸਾਈਡ ਤੇ।
ਅਸੀਂ ਕਰਦੇ ਹਾਂ ਆਪਣਾ ਇਲਾਜ, ਤੁਸੀਂ ਇਹਨਾਂ ਦਾ ਇਲਾਜ ਵੀ ਕਰਾਓ ਨਾਲ। ਫਿਰ ਆਪਾਂ ਕੀ ਕਰਾਂਗੇ ਦੁਕਾਨਾਂ?
ਅਸੀਂ ਦੁਕਾਨਾਂ ਲੈ ਕੇ ਬੈਠੇ ਆ, ਅਸੀਂ ਦੁਕਾਨਾਂ ਲੈ ਕੇ ਬੈਠੇ ਆ।
ਲੱਖਾਂ ਰੁਪਏ ਦਾ ਮਾਲ ਪਾਇਆ, ਇਹ ਜਿੱਥੇ ਲਾ ਕੇ ਤੁਰ ਪਏ ਆ।
ਇਹ ਜਿੱਥੇ ਮਰਜ਼ੀ ਰੋਕੋ, ਜਿੱਥੇ ਮਰਜ਼ੀ ਕਰੋ।
ਸਾਡੇ ਲੱਖਾਂ ਰੁਪਏ ਦਾ ਖੂਹ ਖਾਤੇ ਹੋ ਗਏ ਉਹਦੇ ਫਿਰ।